ਸਤਿ ਸ਼੍ਰੀ ਅਕਾਲ, PB32 Nawanshahr ਦੇਖ ਰਹੇ ਹੋ ਸਾਥੀਓ। ਇਸ ਸਮੇਂ ਅਸੀਂ ਬਾਈਪਾਸ ਤੇ ਮੌਜੂਦ ਹਾਂ ਔਰ nawanshahr ਸਿਟੀ ਤੋਂ ਬਾਹਰ ਨਿਕਲਦੀ ਜਿਹੜੀ ਸੜਕ ਬੰਗਿਆ ਵੱਲ ਨੂੰ ਜਾਂਦੀ ਹੈ, ਬਾਈਪਾਸ ਤੇ ਮੌਜੂਦ ਹਾਂ ਔਰ ਇੱਥੇ ਅਮੂਮਨ ਹਾਦਸੇ ਹੁੰਦੇ ਰਹਿੰਦੇ ਨੇ। ਇਸ ਸਮੇਂ ਸਾਡੇ ਵੱਲੋਂ ਵੀ ਲਾਈਟ ਜਗਾਈ ਗਈ ਹੈ ਤੇ ਪਿੱਛੋਂ ਵੀ ਗੱਡੀ ਦੀਆਂ ਲਾਈਟਾਂ ਪੈਂਦੀਆਂ, ਤਾਂ ਮਾੜਾ ਮੋਟਾ ਤੁਹਾਨੂੰ ਅੰਦਾਜ਼ਾ ਹੋ ਰਿਹਾ ਹੋਣਾ ਕਿ ਅਸੀਂ ਕਿੱਥੇ ਖੜੇ ਹਾਂ। ਅਦਰਵਾਈਜ਼ ਇੱਥੇ ਘੁੱਪ ਹਨੇਰਾ ਹੋ ਜਾਂਦਾ, ਕੋਈ ਸਟਰੀਟ ਲਾਈਟ ਨਹੀਂ ਜਗਦੀ, ਕੋਈ ਨਾਲ ਇੰਡੀਕੇਸ਼ਨ ਨਹੀਂ ਹੈ, ਕੋਈ ਟ੍ਰੈਫਿਕ ਲਾਈਟਸ ਮਤਲਬ ਪ੍ਰੋਪਰ ਦੂਰੋਂ ਨਹੀਂ ਪਤਾ ਲੱਗਦੀ। ਸਿਰਫ ਇੱਕ ਸਿੰਗਲ ਔਰੇਂਜ ਲਾਈਟ ਜਿਹੜੀ ਆ ਉਹ ਨਜ਼ਰ ਆਉਂਦੀ ਹੈ, ਪਰ ਪ੍ਰੋਪਰ ਪਤਾ ਨਹੀਂ ਲੱਗਦਾ ਕਿ ਇੱਥੋਂ ਗੱਡੀਆਂ ਟਰਨ ਲੈਂਦੀਆਂ ਨੇ। ਇੱਥੋਂ ਜਦੋਂ ਆ ਜਿਹੜੀਆਂ ਗੱਡੀਆਂ ਬੰਗਿਆਂ ਵਾਲੀ ਸਾਈਡ ਤੋਂ ਆ ਰਹੀਆਂ, ਇਹ nawanshahr ਵੱਲ ਨੂੰ ਐਂਟਰ ਕਰ ਰਹੀਆਂ ਨੇ, ਪਰ ਇੱਥੇ ਹਾਦਸੇ ਅਕਸਰ ਹੁੰਦੇ ਰਹਿੰਦੇ ਆ। ਤਾਂ ਪ੍ਰਸ਼ਾਸਨ ਅੱਗੇ ਬੇਨਤੀ ਆ ਕਿ ਜਿਹੜੀਆਂ ਲਾਈਟਸ ਆ, ਟ੍ਰੈਫਿਕ ਲਾਈਟਸ ਆ, ਉਹਨਾਂ ਨੂੰ ਉਹ ਪ੍ਰੋਪਰ ਪਿੱਛੋਂ ਹੀ ਜਿਹੜਾ ਇੰਡੀਕੇਸ਼ਨ ਹੋਣੇ ਚਾਹੀਦੇ ਆ, ਪਿੱਛੋਂ ਇੰਡੀਕੇਸ਼ਨ ਹੋਣੀ ਚਾਹੀਦੀ। ਔਰ ਨਾਲ ਦੀ ਨਾਲ ਇੱਥੇ ਸਟਰੀਟ ਲਾਈਟ ਦਾ ਹੋਣਾ ਬਹੁਤ ਜ਼ਰੂਰੀ ਹੈ ਤਾਂ ਜੋ ਦੂਰੋਂ ਅੰਦਾਜ਼ਾ ਹੋ ਸਕੇ ਕਿ ਇੱਥੇ ਮੋੜ ਆ। ਪਰ ਹੁਣ ਜਿਹੜਾ ਇੱਥੇ ਹਾਦਸੇ ਦੇ ਬਾਰੇ ਜ਼ਿਕਰ ਕਰ ਦਵਾਂ ਵਜੇ ਆਈ ਜਰਾ ਇੱਧਰ ਆ। ਆਲਟੋ ਗੱਡੀ ਆ ਜੀ HP 10 A 1395। ਇਹ ਗੱਡੀ ਵਾਲੇ ਜਿਹੜੇ ਆ ਚੰਡੀਗੜ੍ਹ ਤੋਂ ਆ ਰਹੇ ਸਨ, ਆਸ਼ੀਸ਼ ਗੱਡੀ ਚਲਾ ਰਹੇ ਸਨ ਔਰ ਉਹਨਾਂ ਨਾਲ ਉਹਨਾਂ ਦੀ ਵਾਈਫ ਤੇ ਵਾਈਫ ਦੀ ਸਿਸਟਰ ਆਲਟੋ ਗੱਡੀ 'ਚ ਮੌਜੂਦ ਸਨ। ਇਹ ਚੰਡੀਗੜ੍ਹ ਵਾਲੀ ਸਾਈਡ ਤੋਂ ਆ ਰਹੇ ਸਨ, ਤਾਂ ਗੱਡੀ ਹੁਣ ਘੁੰਮ ਕੇ ਦੁਬਾਰਾ ਤੇ ਉਹਦਾ ਮੂੰਹ ਚੰਡੀਗੜ੍ਹ ਵੱਲ ਨੂੰ ਹੋ ਗਿਆ। ਚੰਡੀਗੜ੍ਹ ਵਾਲੀ ਸਾਈਡ ਤੋਂ ਆ ਰਹੇ ਸਨ ਤੇ ਦੱਸਿਆ ਜਾ ਰਿਹਾ ਬੰਗਿਆ ਵਾਲੀ ਸਾਈਡ ਤੋਂ ਇੱਕ, ਇਹਨਾਂ ਦੇ ਕਹਿਣ ਦੇ ਮੁਤਾਬਕ, ਇੱਕ ਟੈਕਸੀ ਗੱਡੀ ਜਿਹੜੀ ਆਂਦੀ ਹੈ ਤਾਂ ਆਮੋ ਸਾਹਮਣੇ ਟੱਕਰ ਹੋ ਜਾਂਦੀ ਹੈ। ਗੱਡੀਆਂ ਦੋਨੇ ਤੇਜ਼ ਸਨ, ਪਰ ਇੱਥੇ ਗੱਲ ਸਮਝਣੀ ਪੈਣੀ ਹੈ ਕਿ ਜਿਹੜੀ ਆਲਟੋ ਕਾਰ ਵਾਲਾ ਆ ਇਹ ਸਿੱਧਾ ਆ ਰਿਹਾ ਸੀ, ਇਹਨੇ ਟਰਨ ਨਹੀਂ ਸੀ ਕਰਨਾ, ਰੁਕਣ ਦਾ ਫਰਜ਼ ਉਹਦਾ ਸੀ ਜਿਹਨੇ ਕ੍ਰਾਸ ਕਰਨਾ ਸੀ। ਤਾਂ ਆਸ਼ੀਸ਼ ਉਹਨਾਂ ਦੇ ਕਹਿਣ ਦੇ ਮੁਤਾਬਕ ਉਹਨਾਂ ਨੇ ਕ੍ਰਾਸ ਕਰਨ ਲੱਗੇ ਦੇਖਿਆ ਨਹੀਂ ਤਾਂ ਹਾਦਸਾ ਵਾਪਰ ਗਿਆ। ਗੱਡੀ ਅੱਗੇ ਬਹੁਤ ਜ਼ਿਆਦਾ ਨੁਕਸਾਨੀ ਗਈ ਹੈ। ਸੜਕ ਸੁਰੱਖਿਆ ਫੋਰਸ ਜਿਹੜੀ ਤੁਰੰਤ ਪਹੁੰਚ ਜਾਂਦੀ ਹੈ। ਇੰਚਾਰਜ ਸਾਹਿਬ ਵੀ ਇੱਥੇ ਮੌਕੇ ਤੇ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਤੁਸੀਂ ਦੇਖੋ ਗੱਡੀ ਦਾ ਅੱਗੇ ਨੁਕਸਾਨ ਹੋਇਆ ਆ, ਗੱਡੀ ਦਾ ਬੋਨਟ, ਗੱਡੀ ਦਾ ਨੁਕਸਾਨ ਤੁਸੀਂ ਦੇਖ ਸਕਦੇ ਹੋ ਕਿੰਨਾ ਜ਼ਿਆਦਾ ਹੋਇਆ। ਬੰਪਰ ਬਹੁਤ ਬੁਰੀ ਤਰ੍ਹਾਂ ਨੁਕਸਾਨਿਆ ਗਿਆ, ਗੱਡੀ ਮੋਹਰਿਓਂ ਕ੍ਰਸ਼ ਹੋ ਗਈ ਹੈ। ਤਾਂ ਵੱਡੀ ਗੱਲ ਸਮਝਣ ਵਾਲੀ ਇਹ ਹੈ ਕਿ ਜਦੋਂ ਝਟਕਾ ਵੱਜਦਾ ਹੈ, ਗੱਡੀ ਵਿੱਚ ਜੋ ਆਸ਼ੀਸ਼ ਜਿਹੜੇ ਗੱਡੀ ਚਲਾ ਰਹੇ ਸਨ, ਉਹਨਾਂ ਦੀ ਵਾਈਫ ਜਿਹੜੀ ਅੱਗੇ ਬੈਠੀ ਸੀ, ਉਹਦਾ ਸਿਰ ਜਿਹੜਾ ਆ ਉਹ ਜ਼ੋਰ ਦੀ ਸ਼ੀਸ਼ੇ 'ਚ ਵੱਜਦਾ ਹੈ ਤੇ ਜਿਹੜਾ ਸ਼ੀਸ਼ਾ ਵੀ ਕਰੈਕ ਹੋ ਜਾਂਦਾ ਹੈ। ਤਾਂ ਪਿੱਛੇ ਵੀ ਜਿਹੜੇ ਦੱਸਿਆ ਜਾ ਰਿਹਾ ਕਿ ਲੇਡੀ ਬੈਠੇ ਸਨ, ਉਹਨਾਂ ਦੇ ਵੀ ਲੱਤ ਤੇ ਸੱਟ ਲੱਗੀ, ਜਿਨ੍ਹਾਂ ਨੂੰ ਸਿਵਲ ਹਸਪੀਟਲ ਵਿਖੇ ਭੇਜਿਆ ਗਿਆ। ਇੰਚਾਰਜ ਸਾਹਿਬ ਸੜਕ ਸੁਰੱਖਿਆ ਫੋਰਸ ਤੋਂ ਕਮਲਜੀਤ ਜੀ ਸਾਡੇ ਨਾਲ ਨੇ। ਸਰ, ਸਭ ਤੋਂ ਪਹਿਲਾਂ ਧੰਨਵਾਦ ਕਿ ਜਿਹੜੀ ਸੜਕ ਸੁਰੱਖਿਆ ਫੋਰਸ ਦੀ ਟੀਮ ਆ ਤੁਰੰਤ ਇੱਥੇ ਪਹੁੰਚੀ ਤੇ ਜਿਹੜੇ ਪੀੜਤ ਸੀ ਉਹਨਾਂ ਦਾ ਹਸਪਤਾਲ ਵਿਖੇ ਪਹੁੰਚਾਇਆ ਗਿਆ। ਇੱਕ ਵਾਰੀ ਤੁਹਾਡੇ ਜ਼ੁਬਾਨੀ ਸੁਣਨਾ ਚਾਹੁੰਦਾ, ਘਟਨਾ ਹੋਈ ਕਿਵੇਂ ਜੀ?
ਘਟਨਾ ਇਹ ਚੰਡੀਗੜ੍ਹ ਤੋਂ ਆ ਰਹੀ ਸੀਗੇ ਆਸ਼ੀਸ਼ ਹੋਣੀ, ਹਾਂਜੀ, ਆਲਟੋ ਕਾਰ ਜਿਹੜੀ ਆ ਚੰਡੀਗੜ੍ਹ ਤੋਂ ਆ ਰਹੀ ਸੀਗੀ ਤੇ ਜਿਹੜੀ ਇਹ ਦੂਸਰੀ ਗੱਡੀ ਸੀ ਨੋਵਾ ਗੱਡੀ ਕਾਲੇ ਰੰਗ ਦੀ, ਉਹ ਇਧਰੋਂ ਆ ਰਹੀ ਸੀਗੀ।
ਆਲਟੋ ਵਾਲੀ ਜੀ, ਇਨੋਵਾ,
ਉਹ ਕ੍ਰਾਸ ਕਰਨ ਲੱਗੇ ਇਧਰੋਂ ਚੰਡੀਗੜ੍ਹੋਂ ਜਿਹੜੀ ਆ ਰਹੀ ਸੀ, ਕ੍ਰਾਸਿੰਗ ਕਰਦੇ ਟੱਕ ਮਾਰ ਕੇ ਦੌੜ ਗਈ, ਰੁਕੇ ਨਹੀਂ ਹੈ।
ਉਹ ਰੁਕੇ ਨਹੀਂ।
ਤੇ ਉਹਨਾਂ ਦੀ ਕੰਪਲੇਂਟ ਦਰਜ ਕਰ ਦੇਣੀ ਹੈ ਥਾਣੇ।
ਠੀਕ ਹੈ ਜੀ।
ਤੇ ਉਹਨਾਂ ਬਾਰੇ
ਇਹ ਕਿੰਨੇ ਕੁ ਵਜੇ ਦਾ ਹਾਦਸਾ ਹੈ ਜੀ? ਕਿੰਨੇ ਕੁ ਵਜੇ ਹਾਦਸਾ ਹੋਇਆ?
6:45 ਦਾ ਹੈ।
6:45।
ਹਾਂਜੀ, 6:45 ਤੁਰੰਤ ਅਸੀਂ ਪਹੁੰਚ ਗਏ ਸੀਗੇ ਤੇ ਜਿਹੜੇ ਜ਼ਖਮੀ ਸੀ ਉਹਨਾਂ ਦੀ ਐਂਬੂਲੈਂਸ ਲਿਆ ਕੇ ਐਂਬੂਲੈਂਸ ਦੇ ਵਿੱਚ ਅਸੀਂ ਸਿਵਲ ਹਸਪੀਟਲ ਭੇਜ ਦਿੱਤੇ।
ਤੇ ਤੁਰੰਤ ਤੁਸੀਂ ਪਹੁੰਚ ਗਏ। ਠੀਕ ਹੈ ਜੀ,
ਨਾਰਮਲ ਇਹ ਸੱਟਾਂ ਉੱਦਾਂ ਤਾਂ ਸੱਟ ਇੱਕ ਤੇ ਸਾਡੇ ਲੇਡੀਜ਼ ਸੀਗੇ, ਇੱਕ ਤੇ ਥੋੜ੍ਹਾ ਜਿਹਾ ਮੱਥੇ ਤੇ ਹੈ, ਥੋੜ੍ਹਾ ਜਿਹਾ ਖੂਨ ਨਿਕਲ ਰਿਹਾ ਹੈ।
ਠੀਕ ਹੈ ਜੀ। ਖੂਨ ਵੀ ਨਿਕਲ ਰਿਹਾ ਜੀ। ਜਿਵੇਂ ਦੱਸਦੇ ਕਿ ਝਟਕਾ ਲੱਗਣ ਨਾਲ ਸ਼ੀਸ਼ੇ 'ਚ ਵੱਜੇ ਤਾਂ ਸਿਰ 'ਚ ਕੱਚ ਕੁੱਚ ਵੀ ਲੱਗਾ ਸੀ ਕਿਤੇ?
ਹਾਂਜੀ, ਨਹੀਂ ਕੱਚ ਨਹੀਂ, ਉੱਦਾਂ ਸੱਟ ਲੱਗੀ ਹੈ, ਸੱਟ ਝਟਕੇ ਨਾਲ ਵੱਜਾ ਕਿਤੇ ਤਾਂ ਸੱਟ ਲੱਗੀ ਹੈ।
ਕਿੰਨੀਆਂ ਕਿੰਨੀਆਂ ਕੁ ਉਮਰਾਂ ਔਰਤਾਂ ਦੀਆਂ, ਦੋਨਾਂ ਦੀ ਕਿੰਨੀ ਕੁ ਉਮਰ ਹੈ?
ਉਮਰ ਠੀਕ ਹੈ, ਇੱਕ ਤਾਂ ਹਾਂਜੀ, ਇੱਕ ਤਾਂ ਔਰਤ ਹੈ ਜੀ, ਜਾਣੀ ਕਿ 35 ਕੁ ਸਾਲ ਦੀ ਹੋਣੀ ਹੈ, ਦੂਜੀ ਛੋਟੀ ਹੈ ਜਿਹੜਾ ਥੋੜ੍ਹੀ।
ਨੌਜਵਾਨੀ ਆ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਤਾਂ 30 ਦੇ ਆਸ-ਪਾਸ ਉਮਰ ਹੈ, 30 ਦੇ ਆਸ-ਪਾਸ ਉਮਰ ਦੱਸੀ ਜਾ ਰਹੀ ਆ।
ਹਾਂਜੀ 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 ਹਾਂਜੀ, ਇੰਨੀ ਕੁ ਤਾਂ ਹੋਣੀ ਹੈ।
ਤਾਂ ਹੁਣ ਆ ਅਸੀਂ ਤੁਹਾਨੂੰ ਦਿਖਾਉਣਾ ਚਾਹੁੰਦੇ ਸਿਚੁਏਸ਼ਨ, ਟ੍ਰੈਫਿਕ ਪੁਲਿਸ ਜਿਹੜੀ ਆ, ਸੜਕ ਸੁਰੱਖਿਆ ਫੋਰਸ ਦੀ ਜਿਹੜੀ ਪੁਲਿਸ ਹੈ, ਮੁਲਾਜ਼ਮ ਨੇ ਜਿਹੜੇ ਮੌਕੇ ਤੇ ਪਹੁੰਚ ਜਾਂਦੇ ਨੇ। ਬਹੁਤ ਬਹੁਤ ਸ਼ੁਕਰੀਆ ਸਰ, ਧੰਨਵਾਦ, ਬਹੁਤ ਸ਼ੁਕਰੀਆ, thank you ਜੀ। ਔਰ ਬੇਨਤੀ ਪ੍ਰਸ਼ਾਸਨ ਸਰਕਾਰ ਅੱਗੇ ਇਹੀ ਹੈ ਕਿ ਇੱਥੇ ਸਟਰੀਟ ਲਾਈਟਸ ਹੋਣੀਆਂ ਚਾਹੀਦੀਆਂ, ਐਰੋ ਮਾਰਕਸ ਪ੍ਰੋਪਰ ਹੋਣੇ ਚਾਹੀਦੇ ਆ, ਤਾਂ ਜੋ ਜਿਹੜੇ ਗੱਡੀ ਵਾਲੇ ਕ੍ਰਾਸ ਕਰਨਾ ਚਾਹੁੰਦੇ ਉਹਨਾਂ ਨੂੰ ਵੀ ਪਤਾ ਲੱਗੇ। ਜਿਹੜੇ ਪਿੱਛੋਂ ਤੇਜ਼ੀ ਨਾਲ ਆ ਰਹੇ ਆ, ਹੁਣ ਲੋਕਲ ਬੰਦੇ ਨੂੰ ਤਾਂ ਪਤਾ ਕਿ ਇੱਥੇ ਮੋੜ ਹੈ, ਇੱਥੇ ਕੱਟ ਹੈ। ਜਿਹੜੇ ਪਿੱਛੋਂ ਤੇਜ਼ੀ ਨਾਲ ਆਉਂਦੇ ਆ ਉਹਨਾਂ ਨੂੰ ਨਹੀਂ ਪਤਾ ਕਿ ਇੱਧਰ ਨਵਾਂਸ਼ਹਿਰ ਵੱਲ ਨੂੰ ਮੁੜਨਾ ਵੀ ਇੱਥੋਂ ਮੋੜ ਹੈ। ਤਾਂ ਹਾਦਸੇ ਇਸ ਕਰਕੇ ਇੱਥੇ ਹੋ ਜਾਂਦੇ। ਘੱਟੋ ਘੱਟ 5-7 ਵਾਰੀ ਤਾਂ ਇੱਥੇ ਮੈਂ ਹੀ ਖਬਰ ਜਿਹੜੀ ਆ ਉਹ ਕਵਰ ਕਰ ਚੁੱਕਾ। ਪਰ ਇੱਥੇ ਹੁਣ ਜਦੋਂ ਆ ਸਿਚੁਏਸ਼ਨ ਦੇਖਦੇ ਆ, ਦੇਖ ਕੇ ਡਰ ਲੱਗਦਾ, ਦੇਖ ਕੇ ਰੌਂਗਟੇ ਖੜੇ ਹੁੰਦੇ ਆ ਕਿ ਕਿਤੇ ਕੋਈ ਜਾਨੀ ਨੁਕਸਾਨ ਨਾ ਹੋ ਜਾਵੇ। ਤਾਂ ਬਹੁਤ ਵੱਡੀ ਚਿੰਤਾ ਵਾਲੀ ਗੱਲ ਹੈ, ਆਏ ਦਿਨ ਇੱਥੇ ਹਾਦਸੇ ਹੁੰਦੇ ਆ। ਜਿਹੜੇ ਆਮ ਸਾਡੇ ਭੈਣ ਭਰਾ ਆ ਉਹ ਐਰੋ ਮਾਰਕ ਸਾਈਨ ਬੋਰਡ ਦੀ ਗੱਲ ਕਰਦੇ ਆ, ਸਾਈਨ ਬੋਰਡ ਨਜ਼ਰ ਨਹੀਂ ਆ ਰਹੇ, ਸਿਰਫ ਲੈ ਦੇ ਕੇ ਇੱਕ ਔਰੇਂਜ ਲਾਈਟ ਹੈ, ਉਹ ਵੀ ਦੂਰੋਂ ਪਤਾ ਨਹੀਂ ਲੱਗਦੀ ਕਿਉਂਕਿ ਮੋੜ ਥੋੜਾ ਟੇਢਾ ਹੈ ਔਰ ਗੱਡੀਆਂ ਇੰਨੀਆਂ ਤੇਜ਼ ਆਉਂਦੀਆਂ ਕਿ ਹਵਾ ਨਾਲ ਹੀ ਭਾਵੇਂ ਬੰਦੇ ਨੂੰ ਚੱਕ ਕੇ ਲੈ ਜਾਣ। ਔਰ ਡਰ ਲੱਗਦਾ ਇੱਥੇ ਕ੍ਰਾਸ, ਜੇ ਤੁਰ ਕੇ ਵੀ ਪੈਦਲ ਵੀ ਕ੍ਰਾਸ ਕਰਨਾ ਹੋਵੇ ਤਾਂ ਵੀ ਡਰ ਲੱਗਦਾ। ਤਾਂ ਇੱਥੇ sign board, arrow marks, traffic light ਥੋੜੀ ਉੱਚੇ ਕਰਕੇ ਲੱਗੇ ਜਿਹੜੀ ਦੂਰੋਂ ਨਜ਼ਰ ਆਵੇ, ਤੇ ਨਾਲ ਦੀ ਨਾਲ ਸਟਰੀਟ ਲਾਈਟ ਦੀ ਬਹੁਤ ਜ਼ਰੂਰਤ ਹੈ। ਔਰ ਪਿੱਛੇ ਭਾਵੇਂ ਥੋੜ੍ਹੇ ਜਿਹੇ ਸਪੀਡ ਬ੍ਰੇਕਰ ਵੀ ਹੋਣ ਤਾਂ ਜੋ ਅੰਦਾਜ਼ਾ ਹੋ ਜਾਵੇ। ਸਪੀਡ ਬ੍ਰੇਕਰ ਵੀ ਉਹ ਵੀ ਜਿਹੜੇ ਦੂਰੋਂ ਜੱਜਮੈਂਟ ਹੋਵੇ, ਇਹ ਨਹੀਂ ਕਿ ਗੱਡੀ ਤੇ ਟੱਪ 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 ਕਰਕੇ ਮੂਹਰੇ ਹੋਰ ਕੋਈ ਹਾਦਸਾ ਵਾਪਰ ਜਾਵੇ। ਅਸ਼ੀਸ਼ ਜੀ ਨੂੰ ਪੁੱਛੋ ਜੇ ਗੱਲ ਕਰਨਾ ਚਾਹੁੰਦੇ ਆ। ਚਲੋ ਉਹ ਥੋੜਾ ਪਰੇਸ਼ਾਨ ਨੇ, ਹਮਦਰਦੀ ਹੈ ਸਾਨੂੰ। ਚੰਡੀਗੜ੍ਹ ਤੋਂ ਆ ਰਹੇ ਸਨ, ਉਹਨਾਂ ਨੇ ਆਪਣੇ ਡੈਸਟੀਨੇਸ਼ਨ ਤੇ ਜਾਣਾ ਸੀਗਾ, ਤਾਂ ਸੜਕ ਸੁਰੱਖਿਆ ਫੋਰਸ ਮੌਕੇ ਤੇ ਪਹੁੰਚਦੀ ਹੈ ਔਰ ਪੀੜਤਾਂ ਨੂੰ ਜਿਹੜਾ ਹਸਪਤਾਲ ਵਿਖੇ ਪਹੁੰਚਾਇਆ ਗਿਆ। ਇੱਕ ਔਰ ਉਹ ਤੁਹਾਡੀ ਕੁੱਤਾ ਹੈ, ਕੁੱਤਾ ਜੀ, ਕੁੱਤੇ ਦੀ ਗੱਡੀ ਵੱਜੀ ਆ ਹੁਣ।
ਇੱਧਰ ਹੋਇਓ ਭਾਜੀ,
ਤਾਂ ਹੁਣ
ਹਨੇਰਾ ਆ ਇੱਥੇ, ਲਾਈਟ ਹੈ ਨਹੀਂ।
ਕੁੱਤਾ ਕਿੱਥੇ ਗਿਆ?
ਚਲ ਗਿਆ ਉਧਰ ਭੱਜ ਗਿਆ।
ਤਾਂ ਹੁਣ ਚੱਲਦੇ ਲਾਈਵ 'ਚ ਵੀ ਹਾਦਸਾ ਹੋ ਗਿਆ।
ਗੱਡੀਆਂ ਤੇਜ਼ ਬਹੁਤ ਚੱਲਦੀਆਂ।
ਗੱਡੀਆਂ ਬਹੁਤ ਸਪੀਡ ਨਾਲ ਆ ਰਹੀਆਂ, ਬਹੁਤ ਜ਼ਿਆਦਾ ਸਪੀਡ ਨਾਲ ਆ ਰਹੀਆਂ। ਤਾਂ ਲਓ ਚੱਲਦੇ ਲਾਈਵ 'ਚ ਹਾਦਸਾ ਹੋ ਗਿਆ। ਇੱਕ ਕੁੱਤਾ ਸੀ, ਉਹਦੇ ਵਿੱਚ ਗੱਡੀ ਵੱਜੀ ਆ ਬਹੁਤ ਤੇਜ਼। ਕੁੱਤਾ ਬਾਜ਼ੀਆਂ ਖਾ ਕੇ ਗੱਡੀ 'ਚ ਵੱਜਾ। ਤੇਰੀ ਗੱਡੀ ਤੇ ਭਰਾ ਕੋਈ ਗ੍ਰਹਿ ਆ, ਆ ਗੱਡੀ ਤੇ ਕੋਈ ਗ੍ਰਹਿ ਹੀ ਲੱਗਦਾ ਮੈਨੂੰ। ਦੇਖੋ ਕੁੱਤਾ ਵੱਜਾ ਉਹਨਾਂ ਦੇ ਵਿੱਚ ਆ ਕੇ, ਪਹਿਲਾਂ ਕਿਸੇ ਗੱਡੀ 'ਚ ਵੱਜਾ, ਮੁੜ ਕੇ ਇਹਦੇ 'ਚ ਵੱਜਿਆ।
ਹਾਂਜੀ ਹਾਂਜੀ, ਬਚਾ ਆ ਜੀ।
ਕੁੱਤਾ ਵੀ ਮੈਨੂੰ ਪਾਲਤੂ ਪਾਲਤੂ ਲੱਗਦਾ ਸੀ ਤੇ ਗਲੇ 'ਚ ਪਟਾ ਸੀ ਕੋਈ, ਮੇਰੇ ਖਿਆਲ ਸੈਰ ਤੇ ਆਇਆ, ਉਦੋਂ ਹੱਥ ਛਡਾ ਕੇ ਆ ਗਿਆ, ਮਤਲਬ ਉਹ ਰੱਸੀ ਛਡਾ ਕੇ ਆ ਗਿਆ। ਓ ਹੋ ਹੋ ਹੋ। ਤਾਂ ਇੱਥੇ ਐਰੋ
ਲਾਈਟ ਹੈ ਨਹੀਂ।
ਲਾਈਟ ਹੈ ਨਹੀਂ ਜੀ, ਲਾਈਟ।
ਹਾਂਜੀ, ਲਾਈਟ ਚਾਹੀਦੀ ਆ, ਲਾਈਟਾਂ ਦੋ ਚਾਹੀਦੀਆਂ, ਲਾਈਟ ਚਾਹੀਦੀ।
ਸਰ ਆਹ ਗੱਡੀ ਨੂੰ ਕਰਾਓ ਜੀ ਪਾਸੇ, ਇਹਨੂੰ ਟੋ ਕਰਕੇ ਕਰੋ ਕਿਉਂਕਿ
ਆ ਰਹੀ ਹੈ ਜੀ, ਟੋਲਾ ਆ ਰਿਹਾ। ਇਹ ਉੱਥੇ ਕਰਾ ਦੇਣੀ ਆਪਾਂ, ਢਾਬੇ ਤੇ ਲਵਾ ਦੇਣੀ।
ਠੀਕ ਹੈ ਜੀ।
ਇੱਥੋਂ ਸਾਈਡ ਕਰਵਾ ਕੇ ਇਹ ਉੱਥੇ ਢਾਬੇ ਤੇ ਲਵਾ ਦਿਆਂਗੇ।
ਜੀ ਜੀ,
ਹਾਂਜੀ, ਇੱਧਰ ਫਿਰ ਹਨੇਰਾ ਬਹੁਤ ਹੈ, ਢਾਬੇ ਤੇ ਜੇ ਲਾਈਟ ਹੈਗੀ ਆ ਉੱਥੇ ਲਵਾ ਦਿਆਂਗੇ ਜੀ।
ਹਨੇਰਾ ਬਹੁਤ, ਘੁੱਪ ਹਨੇਰਾ ਜੀ। ਜੀ ਜੀ ਸਰ, ਜਿਹਦਾ ਇੱਥੇ ਘੁੱਪ ਹਨੇਰਾ ਆ, ਐਰੋ ਮਾਰਕਸ ਵੀ ਨਹੀਂ ਕੋਈ ਦੂਰੋਂ ਬਹੁਤੇ ਪਤਾ ਲੱਗਦਾ ਕਿ ਮੋੜ ਆ, ਤੇ ਇਹਦੇ ਲਈ ਕੋਈ ਉਪਰਾਲੇ ਕੀਤੇ ਜਾਣਗੇ?
ਹਾਂਜੀ, ਲਾਈਟ ਚਾਹੀਦੀ ਹੈ ਜੀ, ਇਹ ਤਾਂ ਚਾਹੀਦਾ, ਲਾਈਟ ਚਾਹੀਦੀ ਆ।
ਲਾਈਟ ਚਾਹੀਦੀ, ਸਟਰੀਟ ਲਾਈਟ,
ਇੱਥੋਂ ਲੈ ਕੇ ਉਹ ਢਾਬੇ ਤੱਕ ਲਾਈਟਾਂ ਚਾਹੀਦੀਆਂ ਵੀ ਇੱਥੇ, ਤਾਂ ਜੋ ਕਿ ਦਿਸੇ, ਇਹ ਦਿਸਦੇ ਨਹੀਂ, ਜੱਜਮੈਂਟ ਹੋਵੇ।
ਹਾਂ ਜੱਜਮੈਂਟ ਹੋਵੇ। ਜਿੱਦਾਂ ਹੁਣ ਆਹ ਗੱਡੀ ਵਾਲੇ ਨੇ ਵੀ ਜਾਣਾ, ਉਹ ਪਿੱਛੇ ਇੱਕ ਤਾਂ ਕਿਉਂਕਿ ਟੇਢਾ ਨਾ, ਉਹ ਜਿਹੜੀਆਂ ਗੱਡੀਆਂ ਪਿੱਛੇ ਵਿੱਚ ਦਿਖਾਈ ਜਰਾ, ਪਿੱਛੇ ਥੋੜਾ ਥੋੜਾ ਟੇਢਾ ਆ, ਥੋੜਾ ਵਿੰਗ ਆ, ਥੋੜਾ ਸੱਪ ਵਲ ਖਾਂਦਾ ਮਾੜਾ ਜਿਹਾ ਨਾ, ਜਿਹਦਾ ਸੱਪ ਵਲ ਖਾਂਦਾ ਹੁੰਦਾ ਏਦਾਂ ਵਲ ਖਾ ਕੇ ਮੋੜ ਆ, ਤਾਂ ਮੋਹਰੇ ਗੱਡੀਆਂ ਤੇਜ਼ ਜਾਂਦੀਆਂ, ਜੱਜਮੈਂਟ ਨਹੀਂ ਹੁੰਦੀ।
ਹਾਂਜੀ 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 ਹਾਂਜੀ। ਨਹੀਂ ਨਹੀਂ ਜੀ, ਇੱਥੋਂ ਲੈ ਕੇ ਉਹ ਤੱਕ
ਹਾਂ,
ਚੜ੍ਹ ਜਾਂਦੇ ਕੋਈ ਲੈ।
ਥੋੜੀ ਟੇਢੀ ਆ ਸੜਕ
ਹਾਂਜੀ, ਟੇਢੀ ਆ, ਲਾਈਟ ਚਾਹੀਦੀ ਆ ਤਾਂ ਵੀ ਜਾਣੀ ਕਿ ਸਿੱਧੇ ਜਾਣ, ਤੇ ਉਹ ਬਿਨਾਂ ਦੂਜੇ ਤੋਂ ਦਿਖਦਾ ਨਹੀਂ ਹੈ, ਵਾਂਟਰ ਦਿਖਦਾ ਨਹੀਂ ਹੈ, ਉਹ ਐ ਜਾਂਦੀ ਹੈ।
ਜੀ। ਉਹ ਹਨੇਰਾ ਵੀ ਬਹੁਤ ਜ਼ਿਆਦਾ, ਘੁੱਪ ਹਨੇਰਾ, ਜਿਹਦਾ ਸੱਪ ਵਲ ਨਹੀਂ ਖਾਂਦਾ ਐ ਕਰਕੇ ਪੂਰਾ ਸੜਕ 'ਚ ਵਲ ਆ, ਵਿੰਗ ਆ, ਸੜਕ ਟੇਢੀ ਆ, ਤਾਂ ਉਹਦੇ ਕਰਕੇ ਜੱਜ ਹੁਣ ਜਿੱਦਾਂ ਉਹ ਦੇਖੋ ਮੌਤ ਨੂੰ ਬਾਜਾਂ ਮਾਰਨ ਵਾਲੀ ਗੱਲ, ਰੋਂਗ ਸਾਈਡ ਤੇ ਤੁਰੇ ਹੋਏ ਆ।
ਹਾਂਜੀ, ਹਨੇਰਾ ਜੀ।
ਤੇ ਇਹ ਇਸ ਕਰਕੇ ਇੱਥੇ ਸਟਰੀਟ ਲਾਈਟ ਦਾ ਹੋਣਾ ਬਹੁਤ ਜ਼ਰੂਰੀ ਹੈ। ਪ੍ਰਸ਼ਾਸਨ ਅੱਗੇ ਬੇਨਤੀ ਹੈ ਕਿ ਭਾਈ ਕੁਛ ਤਾਂ ਕਰ ਲਓ, ਕੁਛ ਤਾਂ ਕਰ ਲਓ। ਕਿਉਂ ਲੋਕਾਂ ਦੀ ਜਾਨ ਜਿਹੜੀ ਹਰ ਰੋਜ਼ ਖੌਅ 'ਚ ਪਾਈ ਹੈ, ਕਿਉਂ ਲੋਕਾਂ ਦੀ ਜਾਨ ਜਿਹੜੀ ਹਰ ਰੋਜ਼ ਖਤਰੇ ਨਾਲ ਖੇਡ ਰਹੀ ਹੈ? ਤਾਂ ਆਹ ਗੱਡੀ ਤੇ ਮੈਂ ਫਿਰ ਤੋਂ ਕਹਿਣਾ ਚਾਹੁੰਦਾ, ਇਹਨੂੰ ਜਲਦ ਤੋਂ ਜਲਦ ਸਾਈਡ ਤੇ ਲਗਾਇਆ ਜਾਵੇ ਤਾਂ ਜੋ ਕਿ ਹੋਰ ਹਾਦਸਾ ਨਾ ਵਾਪਰੇ। ਸਰ ਉਹਨਾਂ ਨੂੰ ਬੇਨਤੀ ਕਰ ਦਿੱਤੀ ਹੈ, ਸਿਚੁਏਸ਼ਨ ਸਾਰੀ ਤੁਹਾਨੂੰ ਸਮਝਾ ਦਿੱਤੀ ਹੈ, ਦਿਖਾ ਦਿੱਤੀ ਹੈ, ਆਪਣੀ ਸੁਰੱਖਿਆ ਆਪ ਕਰੋ। ਔਰ ਮੈਂ ਹਮੇਸ਼ਾ ਹੀ ਕਹਿੰਦਾ, ਕੰਧ ਤੇ ਲਿਖਿਆ ਹੈ, ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ ਹੈ। ਬਣੇ ਰਹਿਣਾ pb32 nawanshahr ਛੋਟੀ dinesh suri, camera person ਜਾਂ ਦੋ ਬਹੁਤ ਜਲਦ ਫਿਰ ਤੋਂ ਸਮਾਂਗੇ। ਸਤਿ ਸ਼੍ਰੀ ਅਕਾਲ।